ਫਗਵਾੜਾ ਦੇ ਨੇੜਲੇ ਪਿੰਡ ਰਿਹਾਣਾ ਜੱਟਾਂ ਵਿਖੇ ਚੋਰਾਂ ਵੱਲੋਂ ਇੱਕ ਸੁਨਿਆਰੇ ਦੀ ਦੁਕਾਨ ਨੂੰ ਨਿਸ਼ਾਨਾ ਬਣਾਉਂਦੇ ਹੋਏ ਕੀਮਤੀ ਸਮਾਨ ਅਤੇ ਨਕਦੀ ਚੋਰੀ ਕਰ ਮੌਕੇ ਤੋਂ ਫਰਾਰ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਦੁਕਾਨ ਦੇ ਮਾਲਕ ਵੱਲੋਂ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਅਤੇ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਦੁਕਾਨ ਮਾਲਕ ਪੰਕਜ ਵੈਦ ਨੇ ਦੱਸਿਆ ਕਿ ਡੁਮੇਲੀ ਰੋਡ ਤੇ ਉਹਨਾਂ ਦੀ ਗੁਰੂ ਨਾਨਕ ਜੁਐਲਰ ਨਾਮ ਤੇ ਦੁਕਾਨ ਹੈ, ਜਿੱਥੇ ਚੋਰਾਂ ਵੱਲੋਂ ਰਾਤ ਸਮੇਂ ਕੰਧ ਪਾੜ ਕੇ ਦੁਕਾਨ ਅੰਦਰ ਦਾਖਲ ਹੋ ਕੇ ਕਰੀਬ ਇੱਕ ਕਿਲੋ ਚਾਂਦੀ ਅਤੇ ਗੱਲੇ 'ਚ ਪਈ ਨਕਦੀ ਚੋਰੀ ਕਰ ਲਈ ਅਤੇ ਮੌਕੇ ਤੋਂ ਫਰਾਰ ਹੋ ਗਏ। ਉਹਨੇ ਇਹ ਵੀ ਦੱਸਿਆ ਹੈ ਕਿ ਚੋਰੀ ਦੀ ਇਹ ਵਾਰਦਾਤ ਦੁਕਾਨ ਦੇ ਲੱਗੇ ਕੈਮਰਿਆਂ 'ਚ ਕੈਦ ਹੋ ਗਈ, ਜਿਸ ਵਿੱਚ ਦੇਖਿਆ ਤਾਂ ਪਤਾ ਲੱਗਾ ਕਿ ਇਸ ਵਾਰਦਾਤ ਨੂੰ ਦੋ ਵਿਅਕਤੀਆਂ ਨੇ ਅੰਜਾਮ ਦਿੱਤਾ ਹੈ ਅਤੇ ਇਹ ਵੀ ਦੱਸਿਆ ਕਿ ਇੱਕ ਨੌਜਵਾਨ ਦੁਕਾਨ ਅੰਦਰ ਦਾਖਲ ਹੋ ਗਿਆ ਤੇ ਦੂਜਾ ਬਾਹਰ ਖੜਾ ਦਿਖਾਈ ਦੇ ਰਿਹਾ ਹੈ। ਮਾਮਲੇ ਸੰਬੰਧੀ ਉਹਨਾਂ ਵੱਲੋਂ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਅਤੇ ਇਸ ਮਾਮਲੇ ਦੇ ਵਿੱਚ ਹੋਰ ਦੁਕਾਨਦਾਰ ਮਾਲਿਕ ਪੰਕਜ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਚੋਰੀ ਹੋ ਗਈ ਜੀ ਪਰਸੋਂ ਰਾਤੀ।
ਹਾਂਜੀ।
ਤਾਂ ਦੋ ਵਜੇ ਹੋਈ ਰਾਤੀ।
ਹੂੰ।
ਤਾਂ ਹੱਥੋਂ ਬਾਕੀ ਆ ਦੇਖ ਲਓ ਤੁਸੀਂ, ਆਹ ਉੱਧਰੋਂ ਖ ਖੱਡਾ ਕੱਢ ਕੇ ਅੰਦਰ ਆਇਆ ਬੰਦਾ।
ਕਿੰਨੇ ਵਿਅਕਤੀ ਸੀਗੇ ਜੀ?
ਹਾਂਜੀ।
ਕਿੰਨੇ ਵਿਅਕਤੀ ਆਏ ਸੀਗੇ?
ਦੋ ਸੀਗੇ ਜੀ, ਇੱਕ ਤਾਂ ਅੰਦਰ ਹੀ ਸੀਗਾ, ਇੱਕ ਬਾਹਰ ਖੜ੍ਹਾ ਸੀਗਾ ਉਹਦੇ ਨਾਲ।
ਕੋਈ ਸੀ ਸੀ ਟੀ ਕੈਮਰੇ 'ਚ ਆਏ ਬੰਦੇ?
ਹਾਂਜੀ, ਆਇਆ ਜੀ।
ਹੈਂਜੀ।
ਆਇਆ ਵਾ।
ਅਤੇ ਕੀ ਸਮਾਨ ਆਪਣਾ ਹੋ ਗਿਆ ਲੋਸ ਵਗੈਰਾ?
ਲੋਸ ਤਾਂ ਚਲੋ ਪੁਰਾਣੀ ਚਾਂਦੀ ਸੀਗੀ ਥੋੜ੍ਹੀ ਪਈ, ਅੱਧਾ ਪੌਣਾ ਕਿੱਲੋ, ਅਤੇ ਬਾਕੀ ਜੋ ਗੱਲੇ 'ਚ ਪੈਸੇ ਸੀਗੇ ਸਾਰੇ ਲੈ ਗਿਆ।
ਹਾਂਜੀ। ਅਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਕਰਤੀ ਜੀ।
ਪੁਲਿਸ ਆਈ ਸੀਗੀ ਸਰ?
ਪੁਲਿਸ ਆਈ ਸੀਗੀ ਜੀ, ਉਹ ਆਪਣਾ ਕਰਕੇ ਚਲੇ ਗਏ, ਫੋਟੋ ਫੋਟੋ ਖਿੱਚੀ, ਆਪਣਾ ਉਹਨਾਂ ਬਿਆਨ ਲਿਆ ਅਤੇ ਚਲੇ ਗਏ।
ਹਾਂਜੀ। ਜ ਜਿੱਦਾਂ ਆਪਾਂ ਪਿੰਡ ਦੇ ਵਿੱਚ ਬਹੁਤ ਚੋਰੀਆਂ ਹੋ ਰਹੀਆਂ, ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਆਪਾਂ?
ਆਹੀ ਹੈ ਜੀ, ਦੇਖੋ ਆ ਕੇ ਤੁਸੀਂ ਆਪਣਾ ਕਰੋ, ਸਾਰਿਆਂ ਦਾ ਨਾਲ ਸਾਥ ਦਿਓ ਥੋੜ੍ਹਾ ਜਿਹਾ, ਤਾਂ ਹੀ ਪਤਾ ਲੱਗਣਾ, ਇੱਦਾਂ ਕੋਈ ਪਤਾ ਨਹੀਂ ਲੱਗਦਾ ਪਿਆ।
ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।